ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਮੈਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਪਹਿਲੇ ਕਲੀਅਰ ਕਰ ਦਿੰਦੀ ਹਾਂ, ਜਿਹੜੇ ਮਤਲਬ ਆਪਣੇ ਸੂਟ ਹੁੰਦੇ ਨੇ ਥੋੜੇ ਜਿਹੇ ਮਤਲਬ ਹਾਈ ਰੇਂਜ ਦੇ ਹੀ ਹੁੰਦੇ ਨੇ ਕੁਆਲਿਟੀ, ਕਿਉਂਕਿ ਬਹੁਤ ਗੁੱਡ ਲੈ ਕੇ ਆਉਂਦੇ ਆਪਾਂ, ਬਹੁਤ ਜ਼ਿਆਦਾ ਵਧੀਆ। ਆਪਾਂ ਲੋ ਕੁਆਲਿਟੀ ਦਾ ਮਾਲ ਬਿਲਕੁਲ ਵੀ ਸੇਲ ਨਹੀਂ ਕਰਦੇ ਹੈਗੇ, ਕਿਉਂਕਿ ਕੱਲ੍ਹ ਨੂੰ ਤੁਸੀਂ ਮੈਨੂੰ ਲਾਂਭਾ ਦੇਈ ਚੱਲੋ ਵੀ ਸਾਡਾ ਕੱਪੜਾ ਖਰਾਬ ਨਿਕਲ ਗਿਆ ਜਾਂ ਸ਼ਰਿੰਕ ਹੋ ਗਿਆ ਜਾਂ ਛਣ ਗਿਆ, ਕੁਛ ਵੀ ਹੋ ਗਿਆ ਹਨਾ, ਤੇ ਉਹਦੀ ਸਾਡੀ ਫਿਰ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਅੱਜ ਤੁਸੀਂ ਚਾਰ ਪੰਜ ਸੌ ਰੁਪਏ ਵੱਧ ਲਾ ਦੋਗੇ ਲੈਣ ਟਾਈਮ ਸੂਟ, ਤਾਂ ਤੁਹਾਨੂੰ ਕੋਈ ਮਤਲਬ ਇਹ ਚੁਭੂਗਾ ਨਹੀਂ ਹੈਗਾ ਵੀ ਅਸੀਂ ਕੱਪੜਾ ਮਹਿੰਗਾ ਲਿਆ ਹੈਗਾ, ਕਿਉਂਕਿ ਉਹ ਕੱਪੜਾ ਹੰਢਣ ਵਾਲਾ ਵੀ ਹੁੰਦਾ ਹੈਗਾ। ਤਾਂ ਕਰਕੇ ਥੋੜ੍ਹਾ ਜਿਹਾ ਫਿਰ ਜਿਹੜੀ ਵਧੀਆ ਚੀਜ਼ ਹੁੰਦੀ ਆ ਉਹ ਮਹਿੰਗੀ ਹੀ ਹੁੰਦੀ ਹੈਗੀ। ਤੇ ਜਿਹੜੇ ਆਪਣੇ ਪ੍ਰਿੰਟ ਸੂਟ ਨੇਗੇ, ਉਹ ਆਪਣੇ ਪੰਦਰਾਂ ਸੌ ਤੋਂ ਸਟਾਰਟਿੰਗ ਹੈਗੀ ਸੂਟਾਂ ਦੀ, ਪੰਦਰਾਂ ਸੌ ਤੋਂ ਨੀਚੇ ਕੋਈ ਆਪਣੇ ਕੋਲੇ ਸੂਟ ਨਹੀਂ ਹੈਗਾ ਜੀ। ਸਸਤੇ ਸੂਟ ਹੈਗੇ ਨੇ ਸਿਰਫ, ਉਹ ਵੀ ਥੋੜ੍ਹੇ ਜਿਹੇ, ਕਿਉਂਕਿ ਸਸਤੇ ਜਿਹੜੀਆਂ ਭੈਣਾਂ ਮੇਰੇ ਤੋਂ ਸੂਟ ਲੈਂਦੀਆਂ ਨੇਗੀਆਂ, ਉਹ ਬਿਲਕੁਲ ਸਸਤੇ ਸੂਟ ਲਾਈਕ ਨਹੀਂ ਕਰਦੀਆਂ ਹੈਗੀਆਂ। ਉਹ ਮਤਲਬ ਸੱਤ ਅੱਠ ਸੌ ਹਜ਼ਾਰ ਵਾਲਾ ਕੋਈ ਸੂਟ ਨਹੀਂ ਲੈਂਦੀਆਂ ਹੈਗੀਆਂ। ਪਏ ਹੈਗੇ ਨੇਗੇ, ਜਿਨ੍ਹਾਂ ਨੇ ਲੈਣਾ ਗਾ, ਆਪਾਂ ਪਿੱਛੇ ਵੀਡੀਓ ਵੀ ਪਾਈ ਸੀ, ਉਹਦੇ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇੱਕ ਜਦੋਂ ਤੁਹਾਡਾ ਮੈਸੇਜ ਆਉਂਦਾ, ਸਾਨੂੰ ਪ੍ਰਿੰਟ ਸੂਟਾਂ ਦੀਆਂ ਫੋਟੋਆਂ ਭੇਜੋ, ਆਸਤੇ ਆਸਤੇ ਸਾਰਿਆਂ ਦੀ ਵੀਡੀਓ ਪੈ ਰਹੀ ਹੈ ਪ੍ਰਿੰਟ ਸੂਟਾਂ ਦੀ। ਇੱਦਾਂ ਅਸੀਂ ਫੋਟੋਆਂ ਭੇਜ ਕੇ ਕਿੰਨੀਆਂ ਕੁ ਤੁਹਾਡੇ ਨਾਲ ਫੋਟੋਆਂ ਸ਼ੇਅਰ ਕਰੀਏ ਹਨਾ। ਸੋ ਮੇਰੀ ਰਿਕੁਐਸਟ ਹੈ ਪਲੀਜ਼ ਵੀ ਤੁਸੀਂ ਸਾਰੇ ਵੀਡੀਓ ਹੀ ਦੇਖ ਲਿਆ ਕਰੋ, ਸਾਰੀ ਐਂਡ ਤੱਕ ਵੀਡੀਓ ਦੇਖਿਆ ਕਰੋ। ਆਪਾਂ ਸਾਰੇ ਤਰ੍ਹਾਂ ਦੇ ਸੂਟ, ਜਿਵੇਂ ਕੱਲ੍ਹ ਵੀਡੀਓ ਪਾਈ ਸੀ ਖਾਦੀ ਕਾਟਨ ਦੇ, ਪਰਸੋਂ ਪਾਈ ਸੀ ਥੋੜ੍ਹੇ ਜਿਹੇ ਠੀਕ ਰੇਟ ਵਾਲੇ ਸੂਟ, ਸਾਰੇ ਤਰ੍ਹਾਂ ਦੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। WhatsApp ਦਾ ਜਿਹੜਾ ਨੰਬਰ ਹੈ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉੱਥੇ ਜਾ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਪ੍ਰਾਈਜ਼ ਪੁੱਛ ਸਕਦੇ ਹੋਗੇ। ਤੇ ਪ੍ਰਾਈਜ਼ ਜਿਹੜੇ ਹੈਗੇ ਨੇ ਸਾਰੇ ਪੰਦਰਾਂ ਸੌ ਤੋਂ ਪਲੱਸ ਵਾਲੇ ਸੂਟ ਨੇਗੇ, ਉਦੋਂ ਨੀਚੇ ਆਪਣੇ ਕੋਲੇ ਕੋਈ ਸੂਟ ਨਹੀਂ ਹੈਗਾ। ਤੇ ਨਾ ਆਪਾਂ ਸਸਤੀ ਕੁਆਲਿਟੀ ਦਾ ਸੂਟ ਲਿਆਈਏ, ਕਿਉਂਕਿ ਉਹ ਸਾਡੇ ਗਲ ਪੈਣ ਵਾਲਾ ਹੀ ਕੰਮ ਹੈਗਾ, ਕੋਈ ਨਹੀਂ ਲੈਂਦਾ ਹੈਗਾ ਉਹਨਾਂ ਨੂੰ, ਉਹ ਇਦਾਂ ਹੀ ਪਏ ਰਹਿੰਦੇ ਨੇਗੇ ਸਾਡੇ ਕੋਲ। ਠੀਕ ਹੈ ਜੀ। ਤੇ ਆਪਣਾ ਇੰਸਟਾਗ੍ਰਾਮ ਤੇ ਪੇਜ ਹੈਗਾ, ਉੱਥੇ ਜਾ ਕੇ ਤੁਸੀਂ ਮੇਰੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਉੱਥੇ ਜਾ ਕੇ ਆਪਾਂ ਰੀਲਸ ਰਾਹੀਂ ਹੈਂਡ ਵਰਕ, ਆਰੀ ਵਰਕ, ਮਸ਼ੀਨ ਵਰਕ ਦੇ ਆਪਣੇ ਸੂਟ ਪਾਏ ਹੋਏ ਨੇਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਅਵੇਲੇਬਲ ਹੈਗੇ ਨੇਗੇ ਤੇ ਉਹ ਤੁਸੀਂ ਮਤਲਬ ਉੱਥੇ ਜਾ ਕੇ ਚੈੱਕ ਕਰ ਸਕਦੇ ਹੋਗੇ। ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤਾਂ ਤੁਸੀਂ ਸੂਟ ਬਣਵਾ ਸਕਦੇ ਹੋਗੇ। ਆਪਾਂ ਰਹਿਣ ਵਾਲੇ ਹਾਂ ਜੀ ਸਮਾਣਾ ਸਿਟੀ ਦੇ ਨੇੜੇ ਆਂਗੇ ਤੇ ਪਟਿਆਲਾ ਡਿਸਟ੍ਰਿਕਟ ਆ ਆਪਣਾ। ਜੇ ਕੋਈ ਮੇਰੇ ਨੇੜੇ ਤੇੜੇ ਭੈਣ ਰਹਿੰਦੀ ਹੈਗੀ, ਮੇਰੇ ਨਾਲ ਜੁੜੀ ਹੋਈ ਆ, ਉਹ ਆਪਣੇ ਕੱਪੜੇ ਲਿਜਾਣਾ ਚਾਹੁੰਦੀ ਹੈ, ਮਤਲਬ ਆਪਣੇ ਸੂਟ ਕੋਈ ਵੀ ਰਖਵਾ ਕੇ ਇੱਥੋਂ ਚੱਕਣਾ ਚਾਹੁੰਦੀ ਹੈ, ਤਾਂ ਉਹ ਮੇਰੇ ਕੋਲੋਂ ਘਰ ਆ ਕੇ ਚੱਕ ਸਕਦੀ ਹੈਗੀ, ਆਪਣੇ ਕੱਪੜੇ ਲਿਜਾ ਸਕਦੀ ਹੈਗੀ। ਕਈਆਂ ਭੈਣਾਂ ਨੂੰ ਪੇਮੈਂਟ ਦੀ ਪ੍ਰੋਬਲਮ ਹੁੰਦੀ ਹੈ ਵੀ ਅਸੀਂ ਔਨਲਾਈਨ ਪੇਮੈਂਟ ਨਹੀਂ ਕਰ ਸਕਦੀਆਂ। ਜਿਹੜੀਆਂ ਨਹੀਂ ਕਰ ਸਕਦੀਆਂ ਹੈਗੀਆਂ, ਉਹ ਮੇਰੇ ਨੇੜੇ ਨੇਗੀਆਂ ਜਿਹੜੀਆਂ, ਉਹ ਆਪਣੇ ਕੱਪੜੇ ਤੇ ਕੱਪੜਾ ਚੈੱਕ ਕਰਕੇ ਆਪਣੇ ਕੱਪੜੇ ਲਿਜਾ ਸਕਦੀਆਂ ਨੇਗੀਆਂ। ਠੀਕ ਹੈ ਜੀ। ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਇਹ ਹੈਗੇ ਨੇਗੇ ਪਿਓਰ ਕਾਟਨ ਦੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਇਹਨਾਂ ਤੇ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋਗੇ, ਜੇ ਨਹੀਂ ਕਰਵਾਉਣਾ ਚਾਹੁੰਦੇ ਤਾਂ ਤੁਸੀਂ ਆਪਣਾ ਸੂਟ ਇੱਦਾਂ ਵੀ ਮੰਗਵਾ ਸਕਦੇ ਹੋਗੇ। ਤੁਸੀਂ ਦੁਨੀਆ ਦੇ ਕੋਈ ਵੀ ਕੋਨੇ 'ਚ ਬੈਠੇ ਹੋਗੇ, ਆਪਣਾ ਆਨਲਾਈਨ ਆਰਡਰ ਦੇ ਕੇ ਸੂਟ ਆਪਣੇ ਘਰ ਤੱਕ, ਸ਼ਹਿਰ 'ਚ ਬੈਠੇ ਹੋ, ਪਿੰਡ 'ਚ ਬੈਠੇ ਹੋ, ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ ਸੂਟ। ਤੇ ਆਪਣਾ ਕੋਈ ਫਰਾਡ ਕੰਮ ਨਹੀਂ ਹੈਗਾ, ਆਪਣਾ ਜੈਨੂਅਨ ਕੰਮ ਹੈਗਾ। ਜਿੱਦਾਂ ਮੈਨੂੰ ਕੱਲ੍ਹ ਮੈਸੇਜ ਆਇਆ ਸੀਗਾ ਵੀ ਅਸੀਂ ਸੂਟ ਲੈ ਲਵਾਂਗੇ ਵੀ ਪਰ ਵੀ ਸਾਡੇ ਨਾਲ ਧੋਖਾ ਨਾ ਹੋ ਜੇ, ਵੀ ਜਿਹੜੀ ਚੀਜ਼ ਤੁਸੀਂ ਦਿਖਾ ਰਹੇ ਹੋ ਕਿਤੇ ਉਹ ਨਾ ਹੋਵੇ, ਕੋਈ ਹੋਰ ਸੂਟ ਆ ਜਾਣ, ਐਵੇਂ ਦਾ ਕੋਈ ਨਹੀਂ ਹੈਗਾ। ਜਿਹੜੇ ਮਤਲਬ ਲੈ ਰਹੀਆਂ ਨੇਗੀਆਂ ਸੂਟ, ਉਹਨਾਂ ਨੂੰ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਜਿਹੜੀ ਚੀਜ਼ ਆਪਾਂ ਦਿਖਾਉਂਦੇ ਆਂਗੇ ਤੇ ਆਪਾਂ ਉਹੀ ਦਿੰਦੇ ਆਂਗੇ। ਇੱਦਾਂ ਨਹੀਂ ਚੱਲਦਾ ਹੁੰਦਾ ਕੰਮ ਵੀ ਅਸੀਂ ਤੁਹਾਨੂੰ ਕੁਛ ਹੋਰ ਦਿਖਾਈਏ, ਪਹੁੰਚਾਈਏ ਕੁਛ ਹੋਰ। ਠੀਕ ਹੈ ਜੀ। ਇਹ ਹੈਗਾ ਜੀ ਪਿਓਰ ਕਾਟਨ ਦਾ ਸੂਟ, ਇਹਦੇ ਨਾਲ ਹੈਗਾ ਮੋਡਾਲ ਦਾ ਦੁਪੱਟਾ। ਮੋਡਾਲ ਸਿਲਕ ਦਾ ਦੁਪੱਟਾ ਬਿਲਕੁਲ ਸਲਿੱਪ ਨਹੀਂ ਕਰਦਾ ਹੈਗਾ, ਸਿਰ ਤੇ ਖੜਨ ਵਾਲਾ ਦੁਪੱਟਾ ਹੈਗਾ, ਬਹੁਤ ਜ਼ਿਆਦਾ ਸੌਫਟ, ਲਾਈਟ weight, pure ਦੇ ਵਿੱਚ ਦੁਪੱਟਾ ਹੈਗਾ। ਸਕਰੀਨਸ਼ਾਟ ਲੈ ਸਕਦੇ ਹੋਗੇ ਤੇ ਮੈਸੇਜ ਕਰ ਸਕਦੇ ਹੋਗੇ WhatsApp ਦੇ ਉੱਪਰ। ਜੇ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਆਪਣੀ ਪੇਮੈਂਟ ਕਰਕੇ ਤੁਸੀਂ ਸੂਟ ਰਖਵਾ ਸਕਦੇ ਹੋ। ਪ੍ਰਾਈਸ ਹੈਗਾ ਗਾ ਇਹਦਾ ਬਾਈ ਸੌ। ਸਿਰਫ ਦੋ ਸੂਟ ਅਵੇਲੇਬਲ ਨੇਗੇ ਆਪਣੇ ਕੋਲ, ਬਾਕੀ ਇਹਦੇ ਸੇਲ, ਇਹਦੇ ਨਾਲ ਦੇ ਸੇਲ ਹੋ ਗਏ ਸੀ, ਆਪਾਂ ਵੀਡੀਓ ਨਹੀਂ ਪਾਈ ਹੈਗੀ ਕਿਉਂਕਿ ਆਪਾਂ ਕੋਰੀਅਰ ਕੱਢਤਾ। ਤੇ ਦੂਜਾ ਕਲਰ ਇਹਦੇ ਵਿੱਚ ਇਹ ਵਾਲਾ ਹੈਗਾ। ਕਲਰ ਦੋਨੋਂ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਠੀਕ ਹੈ ਜੀ। ਤੇ ਨਾਲ ਵਿਦ ਦੁਪੱਟਾ ਹੈਗਾ, ਲੈਸ ਦੀ ਫਿਨਿਸ਼ਿੰਗ ਹੈ ਨਹੀਂਗੀ, ਜੇ ਤੁਸੀਂ ਕਰਵਾਉਣਾ ਚਾਹੋਗੇ ਤਾਂ ਆਪਾਂ ਕਰਕੇ ਵੀ ਦੇ ਦਾਂਗੇ ਤੁਹਾਨੂੰ। ਤੇ ਕੋਈ ਵੀ ਮੇਰੀ ਭੈਣ ਬਾਹਰ ਤੋਂ ਦੇਖ ਰਹੀ ਹੈ ਆਪਣੀ ਵੀਡੀਓ ਤਾਂ ਉਹ ਵੀ ਤੁਸੀਂ ਵੀ ਆਪਣੇ ਸੂਟ ਲੈ ਸਕਦੇ ਹੋ, ਆਪਣੇ ਕੋਲੋਂ ਤਿਆਰ ਕਰਵਾ ਸਕਦੇ ਹੋਗੇ। ਕੋਈ ਵੀ ਸੂਟ ਪਸੰਦ ਆਉਂਦਾ ਗਾ ਤੁਹਾਨੂੰ ਤੇ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ, ਆਪਣੇ ਕੋਲੇ ਹਰ ਤਰ੍ਹਾਂ ਦੇ ਕਾਰੀਗਰ ਹੈਗੇ ਨੇਗੇ। ਇਹਦਾ ਵੀ ਪ੍ਰਾਈਸ ਹੈਗਾ ਗਾ ਬਾਈ ਸੌ। ਤੇ ਫਿਰ ਅੱਗੇ ਹੈਗੇ ਨੇ ਜੀ ਰਾਮਟੈਕਸ ਦੇ ਸੂਟ। ਅਗਲੇ ਸੂਟ ਹੈਗੇ ਨੇ ਜੀ ਰਾਮਟੈਕਸ ਦੇ। ਇਹ ਪਿਓਰ ਦਾ ਸਟੱਫ ਲੱਗਿਆ ਹੋਇਆ, ਲਾਈਨਿੰਗ ਲੱਗੂਗੀ ਇਹਨਾਂ ਦੇ ਨੀਚੇ, ਵਿਦਆਊਟ ਲਾਈਨਿੰਗ ਨਹੀਂ ਇਹ ਸਟਿਚ ਹੁੰਦੇ ਹੈਗੇ। ਤੁਸੀਂ ਪਾਰਟੀ ਵੀਅਰ ਜਿੱਦਾਂ ਮਰਜ਼ੀ ਪਹਿਨ ਸਕਦੇ ਹੋਗੇ। ਤੇ ਵਿੱਚ ਵਰਕ ਹੋਇਆ ਹੋਇਆ ਹੈਗਾ, ਦੇਖੋ ਸੋਬਰ ਜੀਆਂ ਮਤਲਬ ਆਈਟਮਾਂ ਨੇਗੀਆਂ ਗਰਮੀ ਦੇ ਵਿੱਚ ਪਾਉਣ ਵਾਲੀਆਂ। ਤੇ ਨਾਲ ਹੈਗਾ ਜੀ ਦੁਪੱਟਾ ਇਹਨਾਂ ਦੇ। ਬਹੁਤ ਜ਼ਿਆਦਾ ਸੋਹਣਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਬਣਿਆ ਹੋਇਆ ਹੈਗਾ ਤੇ ਲਾਈਟ weight ਦੁਪੱਟਾ ਪਿਓਰ ਦੇ ਵਿੱਚ ਹੈਗਾ। ਇਹਨਾਂ ਦਾ ਪ੍ਰਾਈਸ ਹੈਗਾ ਗਾ ਪੈਂਤੀ ਸੌ।
ਜਿਹੜੀਆਂ ਮਤਲਬ ਭੈਣਾਂ ਫੁੱਲ ਪਿਓਰ ਦੇ ਸੂਟ ਮੰਗਦੀਆਂ ਹੁੰਦੀਆਂ ਨੇ ਨਾ, ਉਹ ਇਹ ਚੀਜ਼ ਲੈ ਸਕਦੀਆਂ ਨੇਗੀਆਂ। ਤੇ ਬਾਕੀ ਤੁਸੀਂ ਸਟੈਂਪ ਤੋਂ ਹੀ ਹਿਸਾਬ ਲਾ ਲਓ, ਜਿਸ ਦੇ ਜਿੱਦਾਂ ਜਿੱਦਾਂ ਮਤਲਬ ਬ੍ਰਾਂਡ ਹੁੰਦੇ ਨੇ ਨਾ, ਉੱਦਾਂ ਉੱਦਾਂ ਜੇ ਕੋਈ ਠੀਕ ਬ੍ਰਾਂਡ ਦਾ ਹੈਗਾ ਤਾਂ ਉਹਦੀ ਸਸਤੀ ਕੁਆਲਿਟੀ ਹੋਊਗੀ, ਸਸਤਾ ਹੋਊਗਾ ਕੱਪੜਾ। ਜਦੋਂ ਅਪ ਬ੍ਰਾਂਡ ਹੈ, ਜਿਵੇਂ ਟੀਸਟਾ ਬ੍ਰਾਂਡ ਦੇ ਕੱਪੜੇ ਪ੍ਰਿੰਟ ਸੂਟ ਵੀ ਸਤਾਰਾਂ ਸਤਾਰਾਂ ਸੌ ਦੇ ਨੇਗੇ, ਕਿਉਂਕਿ ਉਹ ਬ੍ਰਾਂਡ ਹੀ ਮਹਿੰਗਾ ਹੈਗਾ ਟੀਸਟਾ ਦਾ, ਤੇ ਉਹਨਾਂ ਦੀ ਕੱਪੜੇ ਦੀ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈਗੀ। ਇਹ ਹੈਗਾ ਪਿੰਕ ਕਲਰ, ਇਹਦਾ ਘੇਰਾ ਪੱਚੀ ਇੰਚ ਹੈਗਾ, ਤੁਸੀਂ ਜਿੰਨਾ ਮਰਜ਼ੀ ਰਖਵਾ ਸਕਦੇ ਹੋਗੇ। ਤੇ ਆਹ ਚੀਜ਼ ਫਿਰ ਸੈਂਟਰ ਦੇ ਵਿੱਚ ਹੀ ਆਊਗੀ, ਕੋਈ ਇੱਧਰ ਉੱਧਰ ਨਹੀਂ ਜਾਂਦੀ ਹੈਗੀ। ਤੇ ਵਿੱਚ ਵਰਕ ਹੋਇਆ ਹੋਇਆ ਹੈਗਾ। ਜਿੱਦਾਂ ਇਹਦਾ ਪ੍ਰਾਈਸ ਅਕੋਰਡਿੰਗ ਮਤਲਬ ਬਹੁਤ ਜ਼ਿਆਦਾ ਠੀਕ ਹੈਗਾ ਵੀ ਕੱਪੜਾ ਪਿਓਰ ਦੇ ਵਿੱਚ ਹੈ, ਵਰਕ ਹੈ, ਨਾਲ ਵਿਦ ਦੁਪੱਟਾ ਵੀ ਹੈਗਾ। ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਰਖਵਾ ਸਕਦੇ ਹੋਗੇ। ਇਹ ਹੈਗਾ ਜੀ ਇਹਦਾ ਦੁਪੱਟਾ ਖੁੱਲ੍ਹਾ ਡੁੱਲਾ, ਦੇਖੋ। ਇਹਦਾ ਪ੍ਰਾਈਸ ਵੀ ਪੈਂਤੀ ਸੌ ਹੈਗਾ। ਤੇ ਤੀਜਾ ਕਲਰ ਇਹਦੇ ਵਿੱਚ ਹੈਗਾ ਕਰੀਮ, ਇਹ ਤੇ ਵੀ ਘੇਰੇ ਤੇ ਵਰਕ ਹੋਇਆ ਤੇ ਵਿੱਚ ਵਰਕ ਹੋਇਆ ਹੋਇਆ ਤੇ ਸਾਰਾ ਨੈਕ ਤੱਕ। ਤੇ ਇਹਦੀ ਬੈਕ ਤੇ ਵੀ ਡਿਜ਼ਾਈਨ ਹੈਗਾ। ਬਾਟਮ ਹੈ ਸਾਰਿਆਂ ਦੀਆਂ ਪਲੇਨ ਨੇਗੀਆਂ ਤਿੰਨਾਂ ਸੂਟਾਂ ਦੀਆਂ। ਨਾਲ ਹੈਗਾ ਗਾ ਦੁਪੱਟਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਗਰਮੀਆਂ ਦੇ ਵਿੱਚ ਕੋਈ ਵੀ ਤੁਸੀਂ ਜਿੱਦਾਂ ਮਰਜ਼ੀ ਦੁੱਖ ਸੁੱਖ ਦੇ ਵਿੱਚ ਇਹ ਸੂਟ ਪਹਿਨ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਪੈਂਤੀ ਸੌ ਹੈਗਾ। ਸਟਿਚਿੰਗ ਅਵੇਲੇਬਲ ਹੈਗੀ ਹੈਗੀ, ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ, ਨਹੀਂ ਤੁਹਾਡੀ ਜਿੱਥੋਂ ਵੀ ਸਟਿਚਿੰਗ ਸੈੱਟ ਬਹਿੰਦੀ ਹੈਗੀ ਤਾਂ ਤੁਸੀਂ ਇਦਾਂ ਹੀ ਸੂਟ ਮੰਗਵਾ ਸਕਦੇ ਹੋਗੇ। ਬਸ ਆਪਣੇ ਕੋਲੇ ਥੋੜ੍ਹੇ ਜਿਹੇ ਮਤਲਬ ਹਾਈ ਕੁਆਲਿਟੀ ਦੇ ਕੱਪੜੇ ਹੁੰਦੇ ਨੇਗੇ, ਲੋ ਕੁਆਲਿਟੀ ਦਾ ਆਪਾਂ ਮਾਲ ਨਹੀਂ ਰੱਖਦੇ ਹੈਗੇ। ਕੱਲ੍ਹ ਨੂੰ ਤੁਸੀਂ ਲਾਂਭੇ ਦੇਈ ਚੱਲੋ, ਇਹ ਕੱਪੜਾ ਐਵੇਂ ਨਿਕਲ ਗਿਆ ਜੀ, ਐਵੇਂ ਨਿਕਲ ਗਿਆ, ਕੋਈ ਫਾਇਦਾ ਨਹੀਂ ਹੈਗਾ। ਪਹਿਲਾਂ ਹੀ ਤੁਸੀਂ ਵੱਧ ਪੈਸੇ ਲਾ ਦੋਗੇ ਤਾਂ ਕੋਈ ਨਹੀਂ। ਕਈ ਤਾਂ ਇਹਨਾਂ ਨੂੰ ਵੀ ਮਹਿੰਗੇ ਕਹੀ ਜਾਂਦੇ ਨੇ ਵੀ ਕੱਪੜੇ 'ਚ ਕੀ ਹੈਗਾ, ਕਿਉਂਕਿ ਤੁਸੀਂ ਜੇ ਸਾਹਮਣੋਂ ਦੇਖੋਗੇ ਨਾ, ਜੋ ਚੀਜ਼ ਅਸੀਂ ਦੇਖਦੇ ਆਂਗੇ ਵੀ ਸਾਨੂੰ ਹਾਂ ਵੀ ਆਪਾਂ ਵਧੀਆ ਲੈ ਕੇ ਆਉਂਦੇ, ਜਿੰਨਾ ਭੈਣਾਂ ਕੋਲ ਕੱਪੜੇ ਜਾਂਦੇ ਨੇਗੇ ਉਹਨਾਂ ਨੂੰ ਪਤਾ ਵੀ ਹਾਂ ਵਧੀਆ ਕੁਆਲਿਟੀ ਆਉਂਦੀ ਹੈਗੀ ਸਾਡੇ ਕੋਲ, ਮਾੜੀ ਨਹੀਂ ਆਉਂਦੀ ਹੈਗੀ। ਮੇਰੇ ਕੋਲੇ ਪ੍ਰਿੰਟ ਸੂਟ ਐਵੇਂ ਕਹਾਂ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਵੀ ਸੇਲਿੰਗ ਹੈਗੀ ਹੈਗੀ, ਵਿਕ ਜਾਂਦੇ ਨੇਗੇ ਦੁਪੱਟਿਆਂ ਨਾਲ, ਕਿਉਂਕਿ ਆਪਾਂ ਚੀਜ਼ ਵਧੀਆ ਦਿੰਦੇ ਹਾਂ ਅਗਲੇ ਨੂੰ, ਅਗਲਾ ਹੱਸ ਕੇ ਲੈਂਦਾ ਹੈਗਾ। ਕਿਸੇ ਨੇ ਮੈਨੂੰ ਅੱਜ ਤੱਕ ਇਹ ਨਹੀਂ ਕਿਹਾ ਹੈਗਾ ਵੀ ਹਾਂ ਤੁਹਾਡੇ ਰੇਟ ਜ਼ਿਆਦੇ ਨੇਗੇ, ਤੇ ਕਈ ਕਹਿ ਵੀ ਦਿੰਦੇ ਨੇਗੇ, ਚਲੋ ਆਪੋ ਆਪਣੀ ਚੋਇਸ ਹੁੰਦੀ ਹੈਗੀ, ਕਈ ਨਹੀਂ ਵੀ ਜ਼ਿਆਦਾ ਮਹਿੰਗਾ ਲੈਂਦੇ ਹੈਗੇ। ਤੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਭੇਜ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋਗੇ। ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ, ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।